ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਨਿੰਬੂ ਤੇ ਪੁਦੀਨੇ ਦਾ ਸ਼ਰਬਤ। ਦੇਖੋ ਜੀ, ਸ਼ਰਬਤ ਨੂੰ ਆਪਾਂ ਬਣਾ ਕੇ ਆਪਾਂ ਦੋ ਮਹੀਨੇ, ਤਿੰਨ ਮਹੀਨੇ ਆਪਾਂ ਫ੍ਰਿਜ ਵਿੱਚ ਰੱਖ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਮਾਰਕੀਟ 'ਚ ਲੈ ਕੇ ਆਉਂਦੇ ਹਾਂ ਰੂਹ ਅਫਜ਼ਾ, ਉਸੇ ਤਰ੍ਹਾਂ ਆਪਾਂ ਬਣਾ ਕੇ ਆਪਾਂ ਰੱਖ ਸਕਦੇ ਹਾਂ। ਇਹ ਆਪਾਂ ਦੋ ਤਿੰਨ ਚਮਚ ਆਪਾਂ ਪਾਵਾਂਗੇ ਜਾਂ ਆਪਾਂ ਅੱਧਾ ਕੱਪ ਪਾਵਾਂਗੇ। ਉਸ ਤੋਂ ਬਾਅਦ ਆਪਾਂ ਪਾਣੀ ਪਾਵਾਂਗੇ ਤੇ ਸ਼ਰਬਤ ਆਪਾਂ ਨੂੰ ਬਣ ਕੇ ਨਿੰਬੂ ਪੁਦੀਨੇ ਦਾ ਤਿਆਰ ਹੋ ਜਾਏਗਾ। ਜਿਹਦੇ ਵਾਸਤੇ ਆਪਾਂ ਮਿਸ਼ਰੀ ਲਿੱਤੀ, ਅੱਧੀ ਕੌਲੀ ਆਪਾਂ ਮਿਸ਼ਰੀ ਲਿੱਤੀ ਹੈ। ਹੁਣ ਆਪਾਂ ਇਹਨੂੰ ਫਰਾਈ ਪੈਨ ਦੇ ਵਿੱਚ ਪਾਉਂਦੇ ਹਾਂ ਗੈਸ ਤੇ। ਗੈਸ ਆਪਾਂ ਔਨ ਕਰਦੇ ਹਾਂ। ਧਾਗਾ ਮਿਸ਼ਰੀ ਵੀ ਆਪਾਂ ਲੈ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਇੱਕ ਕੌਲੀ ਆਪਾਂ ਪਾਣੀ ਦੀ ਪਾਈ ਹੈ, ਅੱਧੀ ਕੌਲੀ ਮਿਸ਼ਰੀ ਹੈ ਤੇ ਇੱਕ ਕੌਲੀ ਪਾਣੀ ਦੀ ਹੈ। ਇਹਨੂੰ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ। ਉਨੀ ਦੇਰ ਆਪਾਂ, ਜਿੰਨੀ ਦੇਰ ਆਪਣੀ ਮਿਸ਼ਰੀ ਘੁਲ ਜਾਂਦੀ ਹੈ ਪਾਣੀ ਵਿੱਚ, ਉਨੀ ਦੇਰ ਆਪਾਂ ਮਿਕਸੀ ਵਾਲਾ ਜੱਗ ਲਿੱਤਾ, ਇਹਦੇ ਵਿੱਚ ਪਾਵਾਂਗੇ ਆਪਾਂ ਪੁਦੀਨਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਇਹ ਵਿੱਚ ਪਾਣੀ ਠੰਡਾ ਪਾਵਾਂਗੇ। ਅੱਧੀ ਗਲਾਸੀ ਆਪਾਂ ਪਾਣੀ ਦੀ ਪਾਈ ਹੈ। ਹੁਣ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਦੇ ਹਾਂ। ਪੁਦੀਨੇ ਵਿੱਚ ਆਪਾਂ ਅੱਧੀ ਗਲਾਸੀ ਪਾਣੀ ਦੀ ਪਾਤੀ, ਨਾਲ ਆਪਾਂ ਪਾਉਂਦੇ ਪਏ ਹਾਂ ਬਰਫ਼। ਚਾਰ ਪੰਜ ਟੁਕੜੇ ਆਪਾਂ ਬਰਫ਼ ਦੇ ਪਾਵਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਦਿੰਦੇ ਹਾਂ। ਲਓ ਜੀ, ਪੁਦੀਨੇ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ। ਹੁਣ ਆਪਾਂ ਇਹਨੂੰ ਜਿਹੜਾ ਆਪਾਂ ਪਾਣੀ ਰੱਖਿਆ ਹੈ ਗੈਸ ਤੇ, ਉਹਦੇ ਵਿੱਚ ਪਾ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਸ਼ਰਬਤ ਬਣਾਵਾਂਗੇ, ਫਿਰ ਆਪਾਂ ਕਾਫੀ ਦੇਰ ਆਪਣਾ ਚੱਲ ਸਕਦਾ, ਜਿਹੜਾ ਗੈਸ ਤੇ ਫਿਰ ਪੱਕ ਜਾਂਦਾ ਸ਼ਰਬਤ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ। ਹੁਣ ਆਪਾਂ ਇਹਨੂੰ ਉਬਾਲੇ ਆਉਣ ਤੱਕ ਵੇਟ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਸ਼ਰਬਤ ਨੂੰ ਆਪਾਂ ਪਕਾ ਲੈਂਦੇ ਹਾਂ, ਫਿਰ ਆਪਾਂ ਇਹਨੂੰ ਛਾਣ ਲਵਾਂਗੇ। ਲਓ ਜੀ, ਜਿਹੜਾ ਆਪਾਂ ਪੁਦੀਨੇ ਦਾ ਆਪਾਂ ਸ਼ਰਬਤ ਬਣਾਇਆ, ਆਹ ਦੇਖੋ ਕਾਫੀ ਗਾੜਾ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਆਪਾਂ ਭੁੰਨਿਆ ਹੋਇਆ ਜੀਰਾ ਪਾਵਾਂਗੇ, ਅੱਧਾ ਚਮਚ ਆਪਾਂ ਕਾਲੀ ਮਿਰਚ ਪਾਵਾਂਗੇ ਪੀਸੀ ਹੋਈ। ਅੱਧਾ ਚਮਚ ਆਪਾਂ ਸਾਦਾ ਨਮਕ ਪਾਵਾਂਗੇ। ਅੱਧਾ ਚਮਚ ਆਪਾਂ ਕਾਲਾ ਕਾਲਾ ਨਮਕ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਇੱਕ ਉਬਾਲਾ ਆਪਾਂ ਹੋਰ ਦਵਾ ਲੈਂਦੇ ਹਾਂ ਕਿਉਂਕਿ ਆਪਾਂ ਲੂਣ ਮਿਰਚ ਪਾਇਆ। ਦੇਖੋ ਜੀ, ਇਹ ਜਿਹੜਾ ਪੁਦੀਨੇ ਦਾ ਜੂਸ ਬਣੇਗਾ, ਪੁਦੀਨੇ ਦਾ ਸ਼ਰਬਤ ਬਣੇਗਾ, ਇਹਨੂੰ ਜਿੰਨੀ ਦੇਰ ਮਰਜ਼ੀ ਆਪਾਂ ਸਟੋਰ ਕਰਕੇ ਆਪਾਂ ਕੱਚ ਦੇ ਜਾਰ ਵਿੱਚ ਪਾ ਕੇ ਆਪਾਂ ਰੱਖ ਸਕਦੇ ਹਾਂ। ਆਹ ਦੇਖੋ, ਗਾੜਾ ਵੀ ਹੋ ਚੁੱਕਿਆ, ਪੱਕ ਵੀ ਗਿਆ, ਇਹ ਖਰਾਬ ਨਹੀਂ ਹੋ ਸਕਦਾ। ਅੱਧਾ ਚਮਚ ਇਹਦੇ ਵਿੱਚ ਆਪਾਂ ਚਾਟ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਆਹ ਦੇਖੋ, ਹੁਣ ਆਪਾਂ ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਠੰਡਾ ਹੋਣ ਤੱਕ ਵੇਟ ਕਰਦੇ ਹਾਂ। ਲਓ ਜੀ, ਹੁਣ ਆਪਾਂ ਸ਼ਰਬਤ ਨੂੰ ਆਪਾਂ ਛਾਣ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਹਿਲਾ ਲਾਂਗੇ ਸਾਰਾ ਸਾਈਡਾਂ ਤੋਂ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਆਪਾਂ ਸਾਰਾ ਅਸਰ ਆਪਾਂ ਪੁਦੀਨੇ ਦਾ ਆਪਾਂ ਨਿਚੋੜ ਲਾਂਗੇ। ਆਹ ਦੇਖੋ, ਲਓ ਜੀ, ਸ਼ਰਬਤ ਨੂੰ ਆਪਾਂ ਨਿਚੋੜਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਨਿੰਬੂ। ਆਹ ਦੇਖੋ, ਇਹ ਆਪਾਂ ਲੋੜ ਅਨੁਸਾਰ ਆਪਾਂ ਨਿੰਬੂ ਪਾ ਸਕਦੇ ਹਾਂ, ਜਿੰਨਾ ਕੁ ਆਪਾਂ ਖੱਟਾ ਪਸੰਦ ਕਰਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ ਦੋ ਹੀ ਪਾਣੇ, ਆਪਾਂ ਘੱਟ ਵੀ ਪਾ ਸਕਦੇ ਹਾਂ।
ਕੋਈ ਨਾ ਕੋਈ ਨਾ, ਤੁਸੀਂ ਬਣਾ ਦੇਣਾ। ਉਹ ਡੈਮੇਜ ਹੀ ਹੋਇਆ ਸਾਰੇ ਸਾਰੇ ਡੈਮੇਜ।
ਲਓ ਜੀ, ਹੁਣ ਜਿਹੜਾ ਆਪਾਂ ਸ਼ਰਬਤ ਬਣਾਇਆ, ਇਹ ਆਪਾਂ ਅੱਧਾ ਆਪਾਂ ਕੌਲੀ ਵਿੱਚ ਕੱਢ ਲੈਂਦੇ ਆ। ਸਾਰੇ ਵਿੱਚ ਆਪਾਂ ਪਾਣੀ ਨਹੀਂ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਬਰਫ਼। ਥੋੜ੍ਹੀ ਜਿਹੀ ਬਰਫ਼ ਆਪਾਂ ਗਲਾਸ 'ਚ ਪਹਿਲਾਂ ਰੱਖ ਲੈਂਦੇ ਹਾਂ, ਬਾਕੀ ਸਾਰੀ ਆਪਾਂ ਸ਼ਰਬਤ 'ਚ ਪਾ ਦਿੰਦੇ ਹਾਂ। ਆ ਲਓ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਠੰਡਾ ਪਾਣੀ। ਹੁਣ ਆਪਾਂ ਇਹਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸ਼ਰਬਤ ਆਪਣਾ। ਹੁਣ ਆਪਾਂ ਇਹਨੂੰ ਗਲਾਸ 'ਚ ਪਾ ਲੈਣਾ। ਆਹ ਦੇਖੋ, ਦੋ ਗਲਾਸ ਲਿੱਤੇ ਆ, ਬਰਫ਼ ਆਪਾਂ ਪਾਈ ਹੋਈ ਹੈ।
तू क्या कह रहा है कि
ਆਹ ਲਓ ਜੀ, ਸ਼ਰਬਤ ਬਣ ਕੇ ਆਪਣਾ ਤਿਆਰ ਹੈ। ਹੁਣ ਆਪਾਂ ਉੱਪਰੋਂ ਦੀ ਪੁਦੀਨਾ ਲਗਾ ਦਿੰਦੇ ਹਾਂ।
नहीं, अभी तू कब तक चलेगा? कितने मैच और रहेगा?
ਹੁਣ ਆਪਾਂ ਨਾਲ ਲਗਾ ਦਾਂਗੇ ਨਿੰਬੂ। ਲਓ ਜੀ, ਸ਼ਰਬਤ ਬਣ ਕੇ ਆਪਣਾ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।